ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਚੱਲੇ ਆਂ ਅੜੀਸਰ ਗੁਰਦੁਆਰਾ ਸਾਹਿਬ ਮੱਥਾ ਟੇਕਣ। ਜਗਰੂਪ ਗੱਡੀ 'ਚ ਬੈਠ ਗਏ, ਅਰਮਾਨਦੀਪ ਵੀ ਬੈਠ ਰਹੇ ਆ। ਪਹਿਲੀ ਵਾਰ ਚੱਲੇ ਆਂ ਅੱਜ ਗੁਰੂ ਘਰ ਅੜੀਸਰ ਦੇ ਦਰਸ਼ਨ ਕਰਦੇ। ਸੁਣਿਆ ਤਾਂ ਬਹੁਤ, ਸੁਣਿਆ ਤਾਂ ਮੰਮੀ ਹੋਣੀ ਤਾਂ ਗਏ ਹੋਏ ਨੇ ਪਹਿਲਾਂ ਵੀ ਦੋ ਵਾਰ। ਅਸੀਂ ਇੱਥੇ ਆਏ ਹੋਏ ਸੀਗੇ ਮੰਮੀ ਹੋਣਾਂ ਕੋਲ ਤੇ ਮੰਮੀ ਕਹਿੰਦੇ, ਡੈਡੀ ਕਹਿੰਦੇ ਵੀ ਆਪਾਂ ਉੱਥੇ ਚੱਲਦੇ ਆਂ ਅੜੀਸਰ। ਦੇਖਦੇ ਆਂ ਅੱਜ। ਨਾ ਲਓ ਜੀ, ਗੱਡੀ ਕੱਢੋ ਇੰਨੇ ਬਾਹਰ। ਹਾਂਜੀ, ਅੱਜ ਧੁੱਪ ਤਾਂ ਨਹੀਂ ਨਿਕਲੀ ਹੋਈ, ਵੈਸੇ ਮੌਸਮ ਉਦਾਂ ਸਾਫ਼ ਆ। ਤੇ ਬਸ ਚੱਲਦੇ ਆ ਹੁਣ ਫਿਰ ਵੀ ਤੁਰਦੇ ਤੁਰਾਉਂਦਿਆਂ ਨੂੰ 10, 10:15 ਹੋ ਗਏ ਤੇ ਡੈਡੀ ਲੌਕ ਲਾ ਰਹੇ ਨੇ। ਚਲੋ ਜੀ।
ਵਿਧਾਨ ਰਹਿਮਤ ਕੀਤੀ ਧੰਨ ਗੁਰੂ ਅਰਜਨ ਦੇਵ ਜੀ। 135 ਸਾਲ ਹਰਿਮੰਦਰ ਸਾਹਿਬ ਦੇ ਪ੍ਰਕਾਸ਼ ਕੀਤੇ ਗੁਰੂ ਸਾਹਿਬ, 135 ਸਾਲ, 6 ਸਾਲ। ਉਹਨਾਂ ਨੇ ਕੀ ਕੀਤੀ ਹੈ? ਜਿਹੜੇ
ਜੀ, ਕਰੋ ਅੜੀਸਰ ਗੁਰੂ ਘਰ ਦੇ ਦਰਸ਼ਨ।
ਉਹਨਾਂ ਨੇ ਬੱਬਰ ਸ਼ੇਰ ਬਣਾਇਆ। 16 ਨਵੰਬਰ 1675 ਈਸਵੀ ਨੂੰ ਭਵਿੱਖਬਾਣੀ ਤਿਆਰ ਕੀਤੀ, ਸਾਡੇ ਪਿਤਾ ਦਾ ਸ਼ਹੀਦ ਬਾਣੀ ਲਿਖਵਾਈ ਸੀ।
ਆਓ ਹਾਜ਼ਰੀ ਸਾਰੀ ਲਗਵਾ ਲਈਏ, ਕਰਮਜੀਤ ਸਿੰਘ ਅੱਗ ਤੇ ਬਾਗ ਲਾਉਣਾ, ਫਤਿਹ ਬੁਲਾ ਲਈਏ।
ਪਰਮ ਸਤਿਕਾਰਯੋਗ ਗੁਰੂ ਰੂਪ ਖਾਲਸਾ ਜੀ, ਜੁਗੋ ਜੁਗ ਅਟਲ ਸਤਿਗੁਰੂ, ਚੌਦਹ ਦੇ ਮਾਲਕ, ਦਸਾਂ ਪਾਤਸ਼ਾਹੀਆਂ ਦੀ ਜੋਤ।
ਲਓ ਜੀ, ਆਪਾਂ ਗੁਰੂ ਘਰ ਮੱਥਾ ਟੇਕ ਲਿਆ ਅੜੀਸਰ ਸਾਹਿਬ। ਸੁਣਿਆ ਬਹੁਤ ਸੀ ਇੱਥੇ ਬਾਰੇ, ਗੁਰੂ ਘਰ ਬਾਰੇ, ਪਹਿਲੀ ਵਾਰ ਦਰਸ਼ਨ ਹੋਏ ਨੇ ਅੱਜ ਇੱਥੇ ਦੇ। ਤੇ ਹੁਣ ਆਪਾਂ ਕਿਹੜੇ ਗੁਰੂ ਘਰ ਸਾਹਿਬ ਜਾਂਦੇ ਹਾਂ। ਸੱਚੇ ਪਾਤਸ਼ਾਹ ਸਭ ਤੇ ਮਿਹਰਾਂ ਭਰਿਆ ਹੱਥ ਰੱਖਣ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ। ਲਓ ਜੀ, ਇੱਧਰ ਸੇਵਾ ਚੱਲ ਰਹੀ ਆ ਲੰਗਰ ਦੀ। ਇੱਧਰ ਨਾਲ ਦੀ ਨਾਲ ਹੋ ਰਹੀਆਂ ਨੇ ਤਿਆਰੀਆਂ, ਜਿਵੇਂ ਬਣ ਰਿਹਾ ਗੁਰੂ ਘਰ ਸਾਰਾ। ਲਓ ਜੀ, ਇਹ ਗੁਰੂ ਘਰ ਸਾਹਿਬ ਸੀਗਾ, ਇੱਥੋਂ ਐਂਟਰੀ ਹੁੰਦੀ ਆ। ਮੱਥਾ ਆਪਾਂ ਟੇਕ ਲਿਆ ਸਾਰਿਆਂ ਨੇ, ਦਰਸ਼ਨ ਵਧੀਆ ਹੋ ਗਏ। ਡੈਡੀ ਉੱਥੇ ਲੈਣ ਲੱਗੇ ਨੇ ਜੋੜੇ, ਆਪਣੇ ਬੂਟ ਪਾ ਰਹੇ ਨੇ। ਅਸੀਂ ਉੱਥੇ ਹੀ ਲਾਏ ਹੋਏ ਸੀਗੇ ਗੱਡੀ ਦੇ ਵਿੱਚ। ਲਓ ਜੀ, ਕੋਲ ਹੀ ਮਾਰਕੀਟ ਬਣੀ ਹੋਈ ਆ, ਜਿਵੇਂ ਕਈ ਵਾਰ ਬੱਚੇ ਵਗੈਰਾ ਕੁਝ ਲੈ ਲੈਂਦੇ ਨੇ।
ਆ ਲਓ ਜੀ, ਹੁਣ ਆਪਾਂ ਪਹੁੰਚ ਗਏ ਗੁਰਦੁਆਰਾ ਮਹਿੰਦਿਆਣਾ ਸਾਹਿਬ। ਵੈਸੇ ਤਾਂ ਆਪਾਂ ਬੋਲਦੇ ਹਾਂ ਜ਼ਿਆਦਾ ਮਹਿਤੀਆਣਾ ਸਾਹਿਬ ਹੈਗਾ, ਗੁਰਦੁਆਰਾ ਸਾਹਿਬ ਦਾ ਨਾਮ ਮਹਿੰਦਿਆਣਾ ਸਾਹਿਬ ਦੇ ਕਰਦੇ ਆ ਦਰਸ਼ਨ, ਅੱਗੇ ਚੱਲਦੇ ਹਾਂ। ਹਾਂ, ਦੇਖੋ ਜੀ ਕਿੰਨਾ ਸੋਹਣਾ ਬਣਿਆ ਹੋਇਆ, ਕਿੰਨੀ ਸੋਹਣੀ, ਹਾਂ, ਕਲਾਕਾਰੀ ਹੋਈ ਆ। ਕਿੰਨਾ ਸੋਹਣੇ ਆ ਬਣਾਏ ਹੋਏ ਆ, ਹਨਾ? ਅੱਗੇ ਵੀ ਆਏ ਸੀ ਅਸੀਂ ਜਦ ਕਾਫੀ ਛੋਟੇ ਸੀਗੇ, ਅਰਮਾਨ ਕੁ ਜਿੱਡੇ ਸੀਗੇ, ਹਾਂ।
ਹੈ ਹੀ ਨਹੀਂ ਸੀ ਇਸ ਤਰ੍ਹਾਂ।
ਹੂੰ ਹੂੰ
ਹੁਣ ਤਾਂ ਦੇਖਿਆ ਕਿੰਨਾ ਪਹਿਲਾਂ ਮੱਥਾ ਕਿਆ ਗੁਰਦੁਆਰਾ।
ਚਲ ਪਹਿਲਾਂ ਅੱਗੇ ਜਾ ਕੇ ਮੱਥਾ ਟੇਕਦੇ ਆ, ਫਿਰ ਦੇਖਦੇ ਆ।
ਹਾਂ, ਮੱਥਾ ਟੇਕ ਪਹਿਲਾਂ।
ਕਰੋ ਜੀ ਦਰਸ਼ਨ ਗੁਰੂ ਘਰ ਦੇ।
ਮੇਰੇ ਨਿਰਬਾਣ ਜੀਉ ਕੇਸੋ ਗੋਪਾਲ ਪੰਡਤ ਸਦੋ ਆਰੋਗਤਾ ਹਰਿ ਕਥਾ ਪਾੜੇ ਪੁਰਾਣ ਜੀਉ।
ਸਤਿਨਾਮ ਵਾਹਿਗੁਰੂ।